ਹਾ ਹਾ, ਲੈ ਪਿੰਡ ਤਾਂ ਪਹੁੰਚ ਗਏ। ਹੂੰ। ਲੋਕਾਂ ਨੂੰ ਤਾਂ ਕਹਿ ਕੇ ਗਿਆ ਬੰਬੇ ਵੀ ਬੰਬੇ ਗਿਆ ਹੈ, ਪਰ ਮੈਂ ਤਾਂ ਬਠਿੰਡੇ ਤੋਂ ਮੁੜਿਆ ਆ। ਹੂੰ। ਸਾਲਿਆਂ ਨੂੰ ਜੇ ਦੱਸਤਾ ਵੀ ਮੈਂ ਬਠਿੰਡੇ ਤੋਂ ਆਇਆ, ਫਿਰ ਇਹ ਟਿਚਰਾਈਆਂ ਕਰਨਗੇ, ਛੱਡਣੀਆਂ ਨੇ ਲੰਮੀਆਂ ਲੰਮੀਆਂ। ਹੂੰ। ਵੀ ਬੰਬੇ ਤੋਂ ਆਇਆ, ਲੋਕ ਐ ਮਗਰ ਮਗਰ ਫਿਰਨਗੇ। ਜਿਹੜੇ ਸਾਲੇ ਚਿਟਾਈਆਂ ਕਰਦੇ ਸੀ ਨਾ, ਉਹਨਾਂ ਨੂੰ ਦੱਸੂ ਮੈਂ ਹੂੰ ਵੀ ਉਹ ਐਕਟਰ ਮਿਲਿਆ, ਉਹ ਮਿਲੀ, ਹੇਮਾ ਮਾਲਿਨੀ ਮਿਲੀ, ਹੂੰ ਧਰਮਿੰਦਰ ਮਿਲਿਆ, ਜੱਫੀਆਂ ਪਾਈਆਂ ਮੈਨੂੰ। ਹੂੰ, ਫਿਰ ਦੇਖੀ ਮਗਰ ਮਗਰ ਫਿਰਨਗੇ। ਚੱਲ ਉਹ ਬੌਲਾ ਹੋਇਆ, ਬੰਬੇ ਤੋਂ ਆਇਆ ਤੂੰ। ਹੂੰ। ਟੈਲੀਫੋਨ ਕਰਕੇ ਆਉਣਾ ਸਟੇਸ਼ਨ ਮਾਸਟਰ ਨੂੰ, ਕਹਿ ਕੇ ਮੇਰਾ ਟੈਲੀਫੋਨ ਲਾ ਦੋ, ਮੈਨੂੰ ਲੈਣ ਆ ਜਾਣਗੇ। ਲੈ ਆਉਂਦਾ ਹੋ ਲੈ ਕੇ ਤਾਂ ਜਾਮਾ ਹੈ, ਚੜਾਈ ਹੋ ਗਈ ਪਿੰਡ ਚ ਹੁਣ ਤਾਂ। ਅੱਗੇ ਕੋਈ ਸਾਈਕਲ ਨਹੀਂ ਲੈ ਕੇ ਆਉਂਦਾ ਸੀ ਮੇਰੇ ਵਾਸਤੇ। ਹੂੰ। ਚੱਲ ਇੰਨੇ ਬਹਿਨੇ ਪੰਜ ਮਿੰਟ ਇੱਥੇ, ਸਾਨੂੰ ਪਤਾ ਨਾ ਲੱਗ ਜੀ ਵੀ ਬਠਿੰਡੇ ਤੋਂ ਆਇਆ ਕਾ ਬੰਬੇ ਤੋਂ ਆਇਆ। ਐਕਟਰਾਂ ਵਾਲੀ ਫੀਲਿੰਗ ਲੈਣੀ ਆ ਹੁਣ। ਹੂੰ। ਬਸ ਆਉਂਦਾ ਹੀ ਹੋਣਾ ਬਸ, ਹਜੇ ਤੱਕ ਨਹੀਂ ਆ, ਡੇਢ ਘੰਟਾ ਹੋ ਗਿਆ ਪਤੰਦਰ ਨੂੰ।
ਓਏ ਤੇ ਬ੍ਰੇਕਾਂ ਨੀ ਲੱਗਦੀਆਂ ਓਏ। ਉਹ ਪਿੱਛੇ ਹਟ, ਫ- ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ।
ਉਹ ਕੀ ਹੋ ਗਿਆ?
ਓਏ ਬ੍ਰੇਕਾਂ ਨਹੀਂ ਲੱਗੀਆਂ ਕੰਜਰਾਂ ਦੇ ਦੀਆਂ। ਓਏ ਪਰਾਂ, ਓਏ ਤੇ ਬ੍ਰੇਕਾਂ ਨਹੀਂ ਲੱਗਦੀਆਂ ਓਏ। ਉਹ ਪਿੱਛੇ ਹਟ, ਫ- ਫੜ ਲੈ ਫੜ ਲੈ ਫੜ ਲੈ ਫੜ ਲੈ। ਅੱਗੇ ਵਾਲਾ ਮਰਵਾਈ ਦਿੱਤੇ ਸੀ ਓਏ।
ਮਾਂ ਕਿਤੇ ਜਾਮਾ ਲੈ ਕੇ ਆਏਗਾ।
ਉਹ ਜਾਮਾ ਕਿਹੜਾ ਜਾਮਾ, ਉਹਨਾਂ ਦੇ ਘਰੇ ਹੈ ਹੀ ਨਹੀਂ ਸੀ, ਆਹ ਫੜਿਆ ਤਾਂ ਮੈਨੂੰ ਸਕਦਾ ਆ।
ਚੱਲ ਖੜਾ ਹੋ, ਮੈਂ ਤਾਂ ਅਸੀਂ ਜਾਮਾ ਲੈ ਕੇ ਆਏਗਾ।
ਉਹ ਕਾ ਉਹ ਕਿਹੜਾ ਜਾਮਾ, ਉਹਨਾਂ ਦਾ ਜਾਮਾ ਹੈ ਹੀ ਨਹੀਂ ਸੀ, ਆਹ ਫੜਾ ਤਾਂ ਮੈਨੂੰ ਬ੍ਰੇਕਾਂ ਬਗੈਰ।
ਚੱਲ ਆ ਝੋਲਾ ਬੱਚ ਲਿਆ ਮੈਂ ਤੇ ਐਕਸ਼ਨ ਕੀਤਾ ਬੰਬੇ ਵਾਲਾ।
ਉਹ ਕਾਲਿਆ, ਐਕਸ਼ਨ ਤਾਂ ਤੇਰੇ ਮੈਂ ਮੰਨ ਗਿਆ, ਪਰ ਆ ਕਿੱਥੋਂ ਚੱਕ ਲਿਆ ਓਏ? ਤੂੰ ਲੈ ਕੇ ਤਾਂ ਝੋਲਾ ਗਿਆ ਸੀ।
ਉਹ ਹੁਣ ਝੋਲਿਆਂ ਦਾ ਰਿਵਾਜ ਨਹੀਂ ਹੈਗਾ ਉੱਥੇ, ਉਹ ਤਾਂ ਸਿੱਟਿਆਂ ਦਾ। ਇਹ ਸ਼ਨੀ ਦੇਵ ਨੇ ਗਿਫਟ ਕੀਤਾ, ਗਿਫਟ।
ਅੱਛਾ, ਉਹ ਗਿਫਟ ਵੀ ਕਰ ਦਿੰਦੇ ਨੇ ਤੇ ਮੈਂ ਨਾ ਜਾਵਾਂ ਉੱਥੇ ਯਾਰ।
ਹਾਂ, ਹੋਰ ਹੁਣ ਪਹਿਲਾਂ ਤੂੰ ਸਾਈਕਲ ਚੱਕਾ ਫੇਰ ਜਾਈ।
ਆ ਫੜ ਲੈ।
ਤੇਰੇ ਵਰਗਿਆਂ ਦੇ ਕੰਮ ਨਹੀਂ ਹੈਗੇ ਉੱਥੇ ਜਾਣਾ।
ਅੱਛਾ, ਉਹ ਕਾਲੇ ਪੀਲਿਆਂ ਦੇ ਕੰਮ ਨੇ।
ਹੂੰ। ਚੱਲ ਚਲਾ, ਮੂੰਹ ਸੰਭਾਲ ਕੇ ਗੱਲ ਕਰ ਪਹਿਲਾਂ ਤਾਂ।
ਅੱਛਾ।
ਤੈਨੂੰ ਪਤਾ ਬ- ਵੀ ਬੰਬੇ ਵਾਲਿਆਂ ਨਾਲ ਗੱਲ ਕਿਵੇਂ ਕਰੀਦੀ ਹੈ? ਤਮੀਜ਼ ਹੈ ਨਹੀਂ ਤੈਨੂੰ? ਹੂੰ।
ਬਾਈ, ਅਸੀਂ ਤਾਂ ਉਹੀ ਸਮਝਦੇ ਹਾਂ ਤੈਨੂੰ ਪਿੰਡ ਵਾਲੇ ਹੀ।
ਉਹੀ ਕਿਵੇਂ ਸਮਝਦਾ ਹੈ? ਚੱਲ ਚਲਾ ਸਾਈਕਲ।
ਉਹ ਤੂੰ ਚਲਾ ਲੈ, ਮੇਰੇ ਤਾਂ ਹੁਣ ਸੱਟ ਵੱਜੀ ਯਾਰ।
ਉਹ ਸਾਈਕਲ ਚਲਾਉਣਾ ਤਾਂ ਮੈਂ ਭੁੱਲ ਗਿਆ, ਹੁਣ ਤਾਂ ਮੋਟਰਸਾਈਕਲ ਆਉਂਦਾ ਆਪਾਂ ਨੂੰ ਬਸ।
ਅੱਛਾ, ਹੱਥ ਸਮਾਰ ਕੇ ਪਾਲੀ ਭਰਾਵਾ, ਬ੍ਰੇਕਾਂ ਨਹੀਂ ਲੱਗਦੀਆਂ ਇਹਦੀਆਂ।
ਹਾਂ, ਆ ਝੋਲਾ ਇਹ ਤਾਂ ਟੰਗ ਲੈ ਮੂਹਰੇ।
ਓ ਯਾਰ ਤੂੰ ਫੜ ਲਈ ਯਾਰ ਹੁਣ।
ਰਿਸਪੈਕਟ ਕਰਿਆ ਕਰ ਵੀ ਬੰਬੇ ਤੋਂ ਆਇਆ ਹੈ।
ਚਲ ਓਏ ਬਹਿ ਜਾ,
ਉਹ ਡਿੱਗ ਨਾ ਨਹੀਂ ਯਾਰ, ਤੈਨੂੰ ਤਾਂ ਆਉਂਦਾ ਹੀ ਨਹੀਂ ਸਾਈਕਲ।
ਧਿਆਨ ਨਾਲ ਬਹਿ ਜਾ ਹੁਣ। ਓਏ ਬਹਿ ਜਾ ਯਾਰ।
ਫੇਰ ਦੇਖੇਗਾ ਮੈਂ ਤੁਰਕੀ ਆ ਜੂ ਬਸ ਯਾਰ।
ਓਏ ਬਹਿ ਜਾ ਹੁਣ, ਆ ਜਾ ਭੱਜ ਕੇ, ਆ ਭੱਜ ਕੇ।
ਓਏ ਸੱਤ ਫੇਟ
ਉਹ ਮੋਸ਼ਨ ਬਣ ਗਿਆ ਮੋਸ਼ਨ।
ਦੇਖ ਦੇਖ ਨਾ ਨਹੀਂ।
ਉਹ ਨਹੀਂ ਡਿੱਗਦਾ।
ਇਹ ਕੀ ਪ੍ਰੋਗਰਾਮ ਆ?
ਕੱਲ ਨੂੰ ਕੜਾਹੀ ਚੜ੍ਹਨੀ ਐ।
ਵੱਟ ਕੜਾਹੀ
ਉਹ ਬੱਟ ਨਹੀਂ ਯਾਰ, ਕੜਾਹੀਆਂ ਨੇ ਕੜਾਹੀਆਂ।
ਪ੍ਰੋਗਰਾਮ ਕੀ ਹੈ? ਪ੍ਰੋਗਰਾਮ ਕੀ ਕੀ
ਉਹ ਵਿਆਹ ਹੈ ਵਿਆਹ,
ਵੈਸੇ ਵਿਆਹ ਹੈ ਕਿਹਦਾ?
ਉਹ ਸੋਨੂ ਦਾ ਆਪਣੇ ਭਤੀਜੇ ਦਾ।
ਅੱਛਾ,
ਉਹ ਚੁੰਨੀ ਚੜਾਵਾ ਜੀ ਐ।
ਚੁੰਨੀ ਚੜਾਵੇ ਵਾਲਾ ਕੋਈ ਲੱਗਦਾ ਤਾਂ ਹੈ ਨਹੀਂਗਾ।
ਉਹ ਇੰਨਾ ਕੁ ਤਾਂ ਰੱਖਣਾ ਪੈਂਦਾ ਲੋਕਾਂ ਵਜੋਂ।
ਭਾਂਡਾ ਟਿੰਡਾ ਇੰਨੇ ਖਿੰਡੇ ਪਏ ਭਾਂਡੇ। ਆ ਲੈ ਮੇਰਾ ਬੈਗ ਰੱਖ ਕੇ ਆ।
ਓਏ ਦਿਖਾਉਣਾ ਤਾਂ ਪੈਂਦਾ ਹੀ ਐ। ਉਹ ਝੋਲਾ ਕਹਤਾ ਬੈਗ ਹੋਰ ਨਾਲੇ।
ਉਹੀ ਅਨਪੜ੍ਹ ਟੋਲਾ, ਇਹਨੂੰ ਕੀ ਪਤਾ ਹੂੰ ਵੀ ਆਇਆ ਬਠਿੰਡੇ ਤੋਂ, ਸਮਝੀ ਜਾਂਦਾ ਇਹ ਬੰਬੇ ਤੋਂ। ਆਪਾਂ ਫੀਲਿੰਗ ਵੀ ਲੈ ਰਹੇ ਆ ਨਾ, ਮਹਿਸੂਸ ਹੀ ਨਹੀਂ ਹੋਣ ਦਿੰਦੇ ਆਪਾਂ, ਫੀਲਿੰਗ ਟੁੱਟਣੀ ਨਹੀਂ ਦਿੰਦੇ। ਚਲੋ ਚਾਹ ਲਿਆ ਕਰਾਂ ਪੂਰੇ, ਲਿਆਈ ਪੂਰੇ ਚਾਹ।
ਉਹ ਆ ਲੈ ਉਹ ਕਾਲਿਆ, ਥੱਕਿਆ ਹੋਵੇਂਗਾ ਤੂੰ ਹਨਾ, ਚਾਹ ਪੀ ਯਾਰ।
ਗਲਾਸ ਚ ਲਿਆਤੀ, ਕੱਪ ਚ ਲੈ ਕੇ ਦੇਣੀ ਸੀ ਮੈਨੂੰ।
ਓਏ ਕੱਪ ਆਪਣੇ ਤਾਂ ਇਹੀ ਚੱਲਦੇ ਨੇ, ਉੱਥੇ ਹੀ ਚੱਲਦੇ ਹੋਣਗੇ ਕੱਪ।
ਐਕਚੁਅਲੀ ਮੈਨੂੰ ਕੱਪ ਚ ਪੀਣ ਦੀ ਆਦਤ ਪੈ ਗਈ,
ਬਾਟੀ 'ਚ ਲਿਆ ਕੇ ਦਿੰਦਾ, ਮੈਂ ਫਿਰ ਵੀ ਗਲਾਸ ਲਿਆ ਕੇ ਦਿੱਤੀ ਹੈ ਤੈਨੂੰ ਚਾਹ।
ਬਾਟੀ ਨਹੀਂ ਯਾਰ,
ਪੀ ਲੈ ਪੀ ਲੈ ਬਾਈ।
ਕਿਉਂਕਿ ਉੱਥੇ ਮੇਰਾ ਕੰਮ ਸੀ ਹੁਣ ਵੱਡੇ ਵੱਡੇ ਐਕਟਰ ਨਾਲ।
ਆਹ ਕੰਮ ਕਰਨਾ ਆਪਾਂ ਨੇ, ਕੜਾਹੇ ਮਾਂਜਣੇ ਨੇ, ਠੀਕ ਹੈ?
ਇਹ ਮੇਰਾ ਕੰਮ ਨਹੀਂ ਹੈਗਾ
ਹੋਰ ਕਿਹਦਾ ਕੰਮ ਹੈ?
ਯਾਰ। ਤੂੰ ਕਮਾਲ ਕਰਦਾ ਯਾਰ। ਹੂੰ ਵੀ ਹੁਣ ਮੈਂ ਐਕਟਰ ਬੰਦਾ
ਓਏ ਆਪਾਂ ਪਿੰਡਾਂ ਵਾਲੇ ਆ, ਉਹ ਭੁੱਲ ਜਾ ਤੂੰ। ਓਏ ਐਕਟਰ ਤਾਂ ਤੂੰ ਹੈਗਾ, ਫਿਰ ਕੰਮ ਤਾਂ ਕਰਾਉਣਾ ਹੀ ਪਊਗਾ ਬਾਈ।
ਉੱਥੇ ਮੈਂ ਤੈਨੂੰ ਫੋਟੋਆਂ ਹੈ ਰੋਲ ਪਿਆ ਮੇਰੇ ਲਈ ਰੋਲ, ਤੈਨੂੰ ਫੋਟੋਆਂ ਦਿਖਾਉਂ। ਸ਼ਨੀ ਦਿਓਲ, ਧਰਮਿੰਦਰ, ਹੂੰ ਸਾਰਿਆਂ ਨਾਲ ਮੇਰੀਆਂ ਫੋਟੋਆਂ, ਸਾਰਿਆਂ ਨਾਲ ਚਾਹ ਪੀਣੀ ਪੀਣਾ
ਅੱਛਾ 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 ਯਾਰ, ਕਦੇ ਮੇਰੀ ਤਾਂ ਫੋਟੋ ਖਿਚਵਾ ਲਿਆਵੇਂਗਾ।
ਖਿਚਵਿਆ ਦਾ ਕੋਈ ਨਹੀਂ।
ਅੱਛਾ,
ਚਾਹ ਤਾਂ ਜਮੀ ਮਿੱਠਾ ਤਾਂ ਹੈ ਨਹੀਂ, ਜਮੀ ਫਿੱਕੀ।
ਪਹਿਲਾਂ ਤਾਂ ਇਹੀ ਪੀਂਦੇ ਹੁੰਦੇ ਸੀ ਆਪਾਂ।
ਹੁਣ ਉਹ ਟਾਈਮ ਨਹੀਂ ਰਿਹਾ ਨਾ ਆਪਣਾ, ਬਦਲ ਗਏ।
ਅੱਛਾ, ਮੈਨੂੰ ਲੱਗਦਾ ਉੱਥੇ।
ਹੂੰ, ਹੁਣ ਐਕਟਰ ਬੰਦੇ ਆਪਾਂ।
ਅੱਛਾ,
ਹੂੰ
ਉਹ ਮਿੱਠੀ ਜ਼ਿਆਦਾ ਪੀਂਦੇ ਹੁੰਦੇ ਨੇ। ਇੱਕ ਗੱਲ ਦੱਸ ਯਾਰ ਕਾਲੇ, ਬੰਬੇ ਦੇ ਲੋਕ ਇੰਨੇ ਗੋਰੇ ਨੇ ਯਾਰ, ਉੱਥੇ ਤਾਂ ਉੱਥੇ ਜਾ ਕੇ ਆਲਾ ਗੋਰੇ ਹੋ ਕੇ ਆਉਂਦੇ ਨੇ, ਪਰ ਤੇਰਾ ਰੰਗ ਕਾਲੇ ਦੇ ਕਾਲਾ, ਉਹ ਦੇਗਿਆਂ ਨਾਲੋਂ ਵੀ ਜ਼ਿਆਦਾ ਆ ਉਹ।
ਹੂੰ
ਦੇਗੇ ਵੀ ਤੇਰੇ ਨਾਲੋਂ ਵਧੀਆ ਨੇ।
ਉਹ ਅਸਲ 'ਚ ਪਤਾ ਕੀ ਸੀ, ਉਹ ਹੁਣ ਆਉ- ਹੋ ਗਿਆ ਸੀ ਮੈਂ ਗੋਰਾ, ਫੁੱਲ ਗੋਰਾ ਹੋ ਗਿਆ ਸੀ ਉੱਥੇ ਜਾ ਕੇ, ਹੂੰ, ਫੁੱਲ ਗੋਰਾ ਹੋ ਗਿਆ ਸੀ ਪੂਰਾ, ਹੂੰ। ਤੇ ਉਹ ਕੀ ਹੋਇਆ, ਵਿੱਚ ਦੀ ਪੂਰਾ ਬ- ਗੋਰਾ ਰਿਹਾ ਹੋਇਆ।
ਅੱਛਾ।
ਹਾਂ, ਤੇ ਆਉਣ ਵੇਲੇ ਸ਼ੂਟ ਥੋੜਾ ਜਿਹਾ ਧੁੱਪੇ ਸੀ ਸਾਡਾ, ਧੁੱਪੇ ਜ਼ਿਆਦੇ ਧੁੱਪੇ, ਇਸ ਕਾਰਨ ਫਿਰ ਦੁਬਾਰਾ ਕਾਲਾ ਹੋ ਗਿਆ।
ਧੁੱਪੇ ਜਿਆਦੇ ਖੜਾਤਾ ਤੈਨੂੰ ਉੱਥੇ।
ਹੂੰ।
ਅੱਛਾ।
ਇੱਕ ਵਾਰੀ ਦੀ ਗੱਲ ਸੁਣ, ਹੂੰ, ਮੈਂ ਖੜਾ ਉਧਰੋਂ ਉਧਰੋਂ ਸ਼੍ਰੀ ਦੇਵੀ, ਮੈਂ ਇੰਨਾ ਗੋਰਾ ਹੋ ਗਿਆ, ਲੋਕ ਸ਼੍ਰੀ ਦੇਵੀ ਕੰਨੀ ਨਾ ਦੇਖਣ, ਮੇਰੇ ਕੰਨੀ ਦੇਖਣ ਵੀ ਆਹਾ ਯਾਰ ਇੰਨਾ ਗੋਰਾ ਮੁੰਡਾ ਹੈ।
ਅੱਛਾ। ਅੱਛਾ ਅੱਛਾ ਅੱਛਾ। ਅੱਛਾ ਯਾਰ। ਅੱਛਾ।
ਮੇਰੇ ਨਾਲ ਕਹਿਣ ਵੀ ਭਾਈ ਕਿੱਥੋਂ ਆਇਆ, ਫੋਟੋ ਖਿਚਾਈ, ਫੋਟੋ ਖਿਚਾਈ, ਫੋਟੋ ਖਿਚਾਈ।
ਅੱਛਾ ਅੱਛਾ ਅੱਛਾ।
ਸ਼੍ਰੀ ਦੇਵੀ ਖੜੀ ਇਕੱਲੀ ਜਾ ਕੇ, ਕੋਈ ਜਾ ਵੀ ਨਾ ਉਹਦੇ ਕੰਨੀ।
ਫਿਰ ਤੇ ਫਿਰ ਤੇਰੇ ਕਨੀ ਜਾਣਾ ਸਾਰੇ।
ਹੋਰ ਲੋਕਾਂ ਨੇ ਬਹੁਤ ਫੋਟੋਆਂ ਕਰਾਈਆਂ ਬੜੀਆਂ ਬਈ ਹੈ, ਤੈਨੂੰ ਦਿਖਾਊਂਗਾ, ਅਜੇ ਰੋਲ ਚ ਪਈਆਂ, ਰੋਲ ਚ।
ਕਮਾਲ।
ਹੂੰ, ਹਾਂ ਫਿਰ
ਅੱਛਾ ਯਾਰ, ਫਿਰ ਅਸਾਂ ਮੈਨੂੰ ਵੀ ਲੈ ਚੱਲੀ ਯਾਰ।
ਲੈ ਚੱਲੂ, ਖੜ ਜਾ, ਪਹਿਲਾਂ ਗੱਲ ਤਾਂ ਸੁਣ ਲੈ, ਪਹਿਲਾਂ ਗੱਲ ਤਾਂ ਸੁਣਦਾ ਨੀ।
ਹੂੰ।
ਲੈ ਚੱਲੂ। ਤੇ ਆ ਦੇਗਿਆਂ ਦੁੱਗਿਆਂ ਵਾਲੀ ਗੱਲ ਮੇਰੇ ਤੋਂ ਨਾ ਕਰਾਈ। ਆਹ ਬੰਦੇ ਲੱਗ ਰਹੇ ਇੰਨੇ ਦੇ ਹੈ, ਬੰਦੇ ਲੱਗ ਰਹੇ ਨੇ।
ਕੰਮ ਦਾ ਕਰਨਾ ਹੀ ਪਊ ਭਰਾਵਾ।
ਉਹ ਯਾਰ ਆਪਣਾ ਹੁਣ ਮੈਥੋਂ ਹੁੰਦਾ ਨਹੀਂ, ਹੁੰਦਾ ਨਹੀਂ, ਐਸ਼ ਵਾਲਾ ਕੰਮ ਕਰ ਲੈਣਾ ਬਾਹਲਾ ਜ਼ਿਆਦਾ।
ਯਾਰ ਫਿਰ ਜੇ ਤੂੰ ਕੰਮ ਨਹੀਂ ਕਰ ਸਕਦਾ ਨਾ, ਉਰਾਂ ਪਰਾਂ ਵਗ ਜਾ, ਉੱਥੇ ਤਾਂ ਅਸੀਂ ਜਰ ਲਾਂਗੇ ਵੀ ਉਰਾਂ ਪਰਾਂ ਵਗ ਗਿਆ ਉਹ।
ਉਹ ਐਂ ਦੇਖ ਹੈ, ਹੇਮਾ ਹੇਮਾ
ਹੂੰ।
ਹੇਮਾ ਮੈਨੂੰ ਕਹਿੰਦੀ ਮੈਨੂੰ ਲੈ ਚੱਲ ਪਿੰਡ, ਕਹਿੰਦੀ ਮੈਂ ਪਿੰਡ ਜਾਣਾ ਪਸੰਦ ਕਰਦੀ ਆ।
ਅੱਛਾ ਅੱਛਾ।
ਹੇਮਾ ਮਾਲਿਨੀ
ਉਹ ਆਪਣੇ ਘਰਾਂ ਕੱਚਿਆਂ ਚ ਕਿੱਥੇ ਉਹ ਕੱਟੂ ਓਏ, ਉਹ ਏਸੀਆਂ ਚ ਰਹਿਣ ਵਾਲੇ।
ਲੈ ਉਹ ਤਾਂ ਕਹਿੰਦੀ ਉਧਰ, ਕਹਿੰਦੀ ਕਹਿੰਦੀ ਪੰਜਾਬ ਦਾ ਵਰਗਾ ਤਾਂ ਨਜ਼ਾਰਾ ਹੀ ਨਹੀਂ।
ਹੂੰ। ਆ ਮੱਛਰ ਦੇਖ ਲੈ ਕਿੱਡਾ ਕਿੱਡਾ ਖਾਜ ਕੋ ਨੂੰ।
ਫਿਰ ਉਹ ਕਹਿੰਦੀ ਧਰਮਿੰਦਰ ਤਾਂ ਛੱਡਤਾ, ਛੱਡਤਾ ਧਰਮਿੰਦਰ ਤਾਂ, ਹਾਂ।
ਅੱਛਾ, ਧਰਮਿੰਦਰ ਨੂੰ ਛੱਡਤਾ ਉਹਨੇ?
ਹੋਰ ਉਹ ਸ਼ਨੀ ਦਿਓਲ ਹੋਰਾਂ ਲਵੇ ਰਹਿੰਦਾ ਉਹ।
ਅੱਛਾ ਯਾਰ।
ਹੋਰ
ਨਾਲੇ ਕਹਿੰਦੇ ਧਰਮਿੰਦਰ ਨਾਲ ਹੈਗੀ ਹੇਮਾ ਮਾਲਿਨੀ ਯਾਰ।
ਪਹਿਲਾਂ ਸੀ, ਹੁਣ ਅੱਡ ਅੱਡ ਹੋ ਗਏ।
ਉਹ ਵਿਆਹ ਕਰਵਾਇਆ ਸੀ।
ਵਿਆਹ ਤਾਂ ਕਰਵਾਇਆ ਸੀ, ਅੱਡ ਅੱਡ ਹੋ ਗਏ ਹੁਣ, ਅੱਡ ਅੱਡ ਹੋ ਗਏ।
ਅੱਛਾ, ਫਿਰ ਧਰਮਿੰਦਰ ਲੜੇ ਨਹੀਂ ਉਹਦੇ ਨਾਲ?
ਹਾਂ, ਉਹ ਕਿਹੜਾ ਪੁੱਛਦਾ ਵੱਡੇ ਲੋਕਾਂ ਨੂੰ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਹੈ।
ਉਹਨਾਂ ਨੇ ਆਖਿਆ ਨਹੀਂ ਵੀ ਸਾਡੀ ਬੇਬੇ ਨੂੰ ਲਿਆ?
ਸ਼ਨੀ ਦੇਵਲ ਮੈਨੂੰ ਮਿਲਿਆ ਸੀ ਆ, ਕਹਿੰਦਾ ਤੂੰ ਦੇਖ ਗਲਤ ਕਰ ਰਿਹਾ ਵੀ ਹੂੰ, ਵੀ ਹੇਮਾ ਮਾਲਿਨੀ ਨਾਲ ਫਿਰਦਾ।
ਅੱਛਾ ਅੱਛਾ।
ਹਾਂ, ਸਾਡਾ- ਸਾਡੀ ਸਟੈਪ ਮਦਰ ਆ ਹੋ ਜਾਏ। ਹੂੰ,
ਉਹ ਤਾਈਓ ਧਰਮਿੰਦਰ ਨੇ ਛੱਡਤੀ ਭਰਾਵਾ।
ਨਾ ਨਾ ਛੱਡੀ ਤਾਂ ਕਾਹਨੂੰ ਆ, ਊਂ ਤਾਂ ਬਸ ਊਂ ਅੱਡ ਅੱਡ ਨੇ, ਊਂ ਮਾੜੀ ਮੋਟੀ ਉੱਤੋਂ ਚੱਲ ਬੋਲ ਚਾਲ ਹੈਗੀ ਆ।
ਅੱਛਾ।
ਹੂੰ, ਚੱਲ ਐਂ ਦੱਸ।
ਧਰਮਿੰਦਰ ਧਰਮਿੰਦਰ ਤਾਂ ਨੇ ਜਿਵੇਂ ਕਹਿੰਦੇ ਉਹ ਵਾਟਰ ਬਾਕਸ ਤੇ ਚੜ ਗਿਆ ਸੀਗਾ।
ਹੂੰ, ਉਹ ਤਾਂ ਚੱਲ ਛੱਡ, ਵੀ ਕੱਲ ਨੂੰ ਵਿਆਹ 'ਚ ਲੱਡੂ ਤੇ ਜਲੇਬੀਆਂ ਹੈਗੇ,
ਅੱਛਾ, ਹਾਂ ਸਾਰਾ ਕੁਛ ਹੈ।
ਪਕੌੜੇ।
ਮਹਾ ਯਾਰ ਵਾਢੇ ਰਾਤ ਚੀਜ਼ਾਂ ਬਣਨਗੀਆਂ।
ਚੱਲ ਮੈਨੂੰ ਤਾਂ ਪਕੌੜੇ ਵਧੀਆ ਲੱਗਦੇ ਆ।
ਕੌੜੇ ਵੀ ਦੇ ਦਾਂਗੇ ਯਾਰ।
ਹੂੰ,
ਆਦੇ ਮੱਛਰ ਦੰਦੀ ਵੱਢ ਗਿਆ, ਕੀ ਕਰੀਏ ਭਰਾਵਾ, ਇੰਨਾ ਮੱਛਰ ਹੋ ਗਿਆ ਇੱਥੇ।
ਤੇ ਬਾਕੀ ਚੱਲ ਤੂੰ ਠੀਕ ਆ, ਤੈਨੂੰ ਬਾਕੀ ਦੇਖਦੇ ਆ, ਤੈਨੂੰ ਬੰਬੇ ਦਾ ਗੇੜਾ ਕਢਾ ਲਿਆਵਾਂਗੇ।
ਅੱਛਾ, ਫਿਰ ਮੈਂ ਮਾੜਾ ਜਿਹਾ ਕੜਾਹੇ ਵੀ ਸਾਫ਼ ਕਰਵਾਉਣੇ ਸੀ ਯਾਰ।
ਹੂੰ, ਚੱਲ ਹੁਣ ਹਾਂ, ਕਰ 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 ਕਰ।
ਹਾਂ, ਤੂੰ ਇੱਥੇ ਇੱਥੇ ਨਾ ਬੈਠ, ਤੂੰ ਵਗ ਜਾ ਉਰਾ ਪਰਾਂ, ਤੂੰ ਉਰਾ ਪਰਾਂ ਵਗ ਜਾ।
ਨਹੀਂ, ਮੈਂ ਪਹਿਲਾਂ ਮੈਂ ਆਰਾਮ ਕਰਦਾ ਮੈਂ
ਮੈਂ ਉਹ ਮੈਂ ਟੱਕਣ ਟੁੱਕਣ ਜੇ ਉਹ ਮਾੜਾ ਮੋਟਾ ਕੰਮ ਜਾ ਕਰਵਾ ਦਵਾਂ ਮੈਂ।
ਮੈਂ ਦੇਖਦਾ ਤੁਹਾਨੂੰ ਵੀ ਸਾਫ਼ ਕਿਵੇਂ ਕਰਦੇ ਹੋ। ਹੂੰ।
ਆ ਵੀ ਤੂੰ।
ਆਹ ਅੱਜ ਮਿਲ ਗਿਆ ਕੱਪ, ਬਣ ਗਈ ਗੱਲ ਹੈ। ਹੁਣ ਬਠਿੰਡੇ ਇਹਨਾਂ ਨੂੰ ਕੀ ਦੱਸੀਏ ਵੀ ਕੰਟੀਨ ਤੇ ਚਾਹ ਪੀ ਪੀ ਕੇ ਕੱਪਾਂ ਦੀ ਆਦਤ ਪੈ ਗਈ ਹੈ। ਹੂੰ, ਸਿੱਟਣਾ ਪਿਆ ਵੀ ਬੰਬੇ ਕੱਪਾਂ ਦੀ ਆਦਤ ਸੀ। ਚੱਲ ਬਠਿੰਡੇ ਨਾਲੋਂ ਵਧੀਆ ਪਿੰਡ 'ਚ ਨਜ਼ਾਰਾ ਹੈ। ਹੂੰ, ਮਾੜਾ ਜਿਹਾ ਇੱਕ ਹੋਰ ਐਕਸ਼ਨ ਮਾਰ ਕੇ ਦੇਖੀਏ ਇਹਨੂੰ ਹਨਾ।
ਉਰੇ।
ਵੇ
ਕੀ ਆ ਕਾਲੇ ਓਏ?
ਆ ਇਹਨੂੰ ਆਹ ਕੀ ਕਹਿੰਦੇ ਆਪਣਾ ਕਾਸ, ਕਾਸ ਕਹਿੰਦੇ ਇਹਨੂੰ, ਕਾਸ।
ਓਏ ਉਹੀ ਨੇ ਜਿਹੜੇ ਤੂੰ ਵੱਢ ਕੇ ਲਿਆਉਂਦਾ ਹੁੰਦਾ ਸੀ ਕੱਖ।
ਉਹ ਯਾਰ ਮੈਂ ਕਦੋਂ ਵੱਢ ਕੇ ਲਿਆਉਂਦਾ ਹੁੰਦਾ ਸੀ?
ਹਾਂ, ਇਹਨੂੰ ਤਾਂਦਲਾ ਵੀ।
ਚੱਲ ਸ਼ਹਿਰ ਕਰਕੇ ਆਈਏ, ਚੱਲ ਸ਼ਹਿਰ ਕਰਕੇ ਆਈਏ। ਸ਼ੁਰੂ ਕਰਦੇ ਹਾਂ। ਇਹ ਚਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੂੰ
ਸਾਰੇ ਦਰਸ਼ਕ ਸਾਨੂੰ ਦੇਖ ਰਹੇ ਨੇ, ਅਸੀਂ ਉਹਨਾਂ ਦਾ ਮਨੋਰੰਜਨ ਦੇ ਲਈ ਇੱਕ ਹਾਸਾ ਮਜ਼ਾਕ ਲਈ
ਜੀ ਅਸੀਂ ਪੀ ਬੀ ਇਕੱਤੀ ਐਨ ਪੀ ਵਾਲੇ ਹੂੰ ਅੱਜ ਅਸੀਂ ਇੱਕ ਛੋਟੀ ਜੀ ਸ਼ਾਰਟ ਮੂਵੀ ਲੈ ਕੇ ਆਏ ਹਾਂ, ਕਿਉਂਕਿ ਇੱਕ ਤਾਂ ਸਾਡੀ ਸਟਾਰ ਕਾਸਟ ਇਕੱਠੀ ਨਹੀਂ ਹੋਈ ਪਾਈ ਕਿਸੇ ਪ੍ਰੋਬਲਮ ਕਾਰਨ ਹੈ। ਜਰੂਰ ਦੇਖਿਓ ਇਹਨੂੰ।
ਅਸੀਂ ਸਿਰਫ
ਹੂੰ ਬਹੁਤ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਪੁਰਾਣੇ ਜੇ ਸਮੇਂ ਤੇ ਬਣਾਈ ਹੈਗੀ, ਸੱਭਿਆਚਾਰਕ ਜੀ।
ਵੀ ਪੁਰਾਣਾ ਮਾਹੌਲ ਦਿਖਾਇਆ ਗਿਆ ਉਹਦੇ ਚ, ਵੀ ਸਾਈਕਲ ਤੇ ਲੈਣ ਆਉਂਦੇ ਸੀਗੇ, ਜਿਵੇਂ ਕੋਈ ਕਿੱਟ ਪਾਈ ਜਾਂਦਾ ਉਹਨੂੰ ਪਹਿਲਾਂ ਝੋਲਾ ਬੋਲਦੇ ਹੁੰਦੇ ਸੀਗੇ, ਵੀ ਅਸੀਂ ਉਹ ਦਿਖਾਇਆ ਗਿਆ ਸੀ ਜਿਨ ਕਿ ਪੁਰਾਣਾ ਜ਼ਮਾਨਾ, ਪੁਰਾਣਾ ਜ਼ਮਾਨਾ ਵੀ ਕਿਹੋ ਜਿਹੇ ਲੋਕ ਹੁੰਦੇ ਸੀ।
ਹੂੰ ਹਾਂ ਹੂੰ ਉਹ ਚੀਜ਼ਾਂ, ਹਾਂ ਵਿਆਹ ਵਾਲੇ ਥੋੜੇ ਜਿਹੇ ਦਿਖਾਤਾ ਪ੍ਰੋਗਰਾਮ ਥੋੜਾ ਜਿਹਾ। ਹੂੰ ਹੂੰ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਤੇ ਸਾਰੇ ਸਾਨੂੰ ਸਾਡੀਆਂ ਵੀਡੀਓ ਤੁਸੀਂ ਬਹੁਤ ਦੇਖਦੇ ਹੋ, ਪਰ ਸਾਨੂੰ ਬਹੁਤ ਜ਼ਿਆਦਾ ਜ਼ਿਆਦਾ ਪਿਆਰ ਦਿੱਤਾ ਹੈਗਾ ਤੇ ਅਸੀਂ ਹੋਰ ਵੀ ਤੁਹਾਨੂੰ ਇਹ ਕਹਿੰਦੇ ਹਾਂ, ਸਾਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ।
ਸਾਡੀ ਮਿਹਨਤ ਕਰਦੇ ਆ, ਦੇਖੋ ਬਹੁਤ ਮਿਹਨਤ ਕਰਦੇ ਆ ਨਾ। ਹੂੰ ਬਹੁਤ ਘੈਂਟ ਘੈਂਟ ਫਿਲਮਾਂ ਆਵਣ ਆਉਣਗੀਆਂ ਜੀ ਅੱਗੇ, ਬਹੁਤ ਹੀ ਘੈਂਟ ਤੇ ਘੈਂਟ।
ਘੈਂਟ ਘੈਂਟ ਫਿਲਮਾਂ ਲਿਆਵਾਂਗੇ ਬਾਈ ਜੀ, ਕੋਈ ਸਾਡੀ ਮਾੜੀ ਫਿਲਮ ਨਹੀਂ ਹੋਊਗੀ, ਕੋਈ ਅਸੀਂ ਗੰਦ ਮੰਦ ਨਹੀਂ ਬੋਲਾਂਗੇ।
ਹੂੰ ਘੈਂਟ ਘੈਂਟ।
ਵਧੀਆ ਪਿਆਰ ਬਣਿਆ ਰਹੇ ਤੁਹਾਡੇ ਨਾਲ।
ਹੂੰ ਧੰਨਵਾਦ ਜੀ।
ਧੰਨਵਾਦ ਜੀ।